ਹਾਂਜੀ, ਲਾਈਵ ਵੀਡੀਓ ਦੇਖ ਰਹੇ ਮੇਰੇ ਸਾਰੇ ਹੀ ਵਾਲਮੀਕਨ ਮੂਲ ਨਿਵਾਸੀ ਸਮਾਜ ਨੂੰ, ਮੇਰੇ ਪੰਜਾਬ ਦੇ ਵਿੱਚ ਵਸਦੇ ਵਾਲਮੀਕਨ ਮੂਲ ਨਿਵਾਸੀ ਸਮਾਜ ਨੂੰ, ਪੂਰੇ ਭਾਰਤ ਵਿੱਚ ਵਸਦੇ ਵਾਲਮੀਕਨ ਮੂਲ ਨਿਵਾਸੀ ਸਮਾਜ ਨੂੰ ਮੇਰੇ ਵੱਲੋਂ, ਯਾਨੀ ਕਿ ਦੀਪ ਦਸ਼ੰਤ ਵੱਲੋਂ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਜੀ। ਸੋ ਦੋਸਤੋ, ਸਭ ਤੋਂ ਪਹਿਲਾਂ ਤਾਂ ਆਪਣੀ ਪੂਰੀ ਹੀ ਕੌਮ ਨੂੰ, ਪੂਰੇ ਹੀ ਸਮਾਜ ਨੂੰ ਮੈਂ ਗੱਲ ਦੱਸ ਦਵਾਂ ਕਿ ਪ੍ਰਸ਼ਾਸਨ ਨੂੰ ਝੁਕਣਾ ਪਿਆ ਤੇ ਤੁਹਾਡੀ ਜਿੱਤ ਹੋਈ ਹੈ, ਸਾਡੇ ਏਕੇ ਦੀ ਜਿੱਤ ਹੋਈ ਹੈ, ਸਾਡੀ ਕੌਮ ਦੀ ਜਿੱਤ ਹੋਈ ਹੈ, ਵਾਲਮੀਕੀ ਮਜ਼ਹਬੀ ਸਿੱਖ ਸਮਾਜ ਦੀ ਜਿੱਤ ਹੋਈ ਹੈ। ਜਿੱਤ ਕਿਸ ਤਰ੍ਹਾਂ? ਹੁਣੇ ਹੁਣੇ ਖਬਰ ਜਿਹੜੀ ਆਈ ਹੈ, ਜਿਹੜੀ ਵਿਸ਼ਵਦੀਪ ਦੇ ਪਰਿਵਾਰ ਦੇ ਨਾਲ ਹੁਣੇ ਗੱਲ ਹੋਈ ਹੈ ਦੋਸਤੋ, ਔਰ ਸਭ ਤੋਂ ਪਹਿਲੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਜਦੋਂ ਵੀਰ ਵਿਸ਼ਵਦੀਪ ਦਾ, ਛੋਟੇ ਵੀਰ ਵਿਸ਼ਵਦੀਪ ਦਾ ਜਦੋਂ ਮਸਲਾ ਕ੍ਰੀਏਟ ਹੋਇਆ, ਝੂਠਾ ਪਰਚਾ ਹੋਇਆ ਸੀ, ਉਦੋਂ ਵੀ ਸਭ ਤੋਂ ਪਹਿਲੀ ਵੀਡੀਓ ਤੁਹਾਡੇ ਭਰਾ ਨੇ, ਤੁਹਾਡੇ ਵੀਰ ਦੀਪ ਦਸ਼ਾਨੰਦ ਨੇ ਉਸ ਵੀਰ ਦੇ ਹੱਕ ਵਿੱਚ ਪਾਈ, ਐਸੀ ਸਮਾਜ ਦੇ ਹੱਕ ਵਿੱਚ ਪਾਈ, ਤੇ ਉਹਨਾਂ ਦੇ ਘਰ ਦੇ ਵਿੱਚ ਵੀ ਸਭ ਤੋਂ ਪਹਿਲਾਂ ਜਾ ਕੇ ਉਹਨਾਂ ਦੇ ਪਰਿਵਾਰ ਦੇ ਨਾਲ, ਪਰਿਵਾਰ ਨੂੰ ਕਿਹਾ ਕਿ ਤਨੋ ਮਨੋ ਧਨੋ ਦੀਪ ਦਸ਼ਾਨੰਦ ਦੇ ਪੂਰੀ ਰਾਵਣ ਸੈਨਾ ਦੀ ਟੀਮ ਜਿਹੜੀ ਉਸ ਪਰਿਵਾਰ ਦੇ ਨਾਲ ਖੜੀ ਹੈ। ਤੇ ਅੱਜ ਦੋਸਤੋ ਹੁਣੇ ਹੁਣੇ ਖਬਰ ਆਈ ਹੈ, ਪਰਿਵਾਰ ਦੇ ਨਾਲ ਗੱਲ ਹੋਈ ਹੈ ਕਿ ਵੀਰ ਵਿਸ਼ਵਦੀਪ ਤੇ ਕੀਤਾ ਗਿਆ ਜਿਹੜਾ ਝੂਠਾ ਪਰਚਾ ਜਿਹੜਾ ਉਹ ਕੈਂਸਲ ਕਰ ਦਿੱਤਾ ਗਿਆ, ਤੇ ਨਾਲ ਹੀ ਨਾਲ ਬਸ ਥੋੜੀ ਦੇਰ ਦੇ ਵਿੱਚ ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਜਿਹੜੀ ਉਸ ਨੂੰ ਜੇਲੋਂ ਜਿਹੜਾ ਬਾਇੱਜ਼ਤ ਬਰੀ ਵੀ ਕਰ ਦਿੱਤਾ ਜਾਏਗਾ। ਤੇ ਸਾਡੇ ਏਕੇ ਦੀ ਜਿੱਤ ਹੈ, ਸਾਡੀ ਕੌਮ ਦੀ ਜਿੱਤ ਹੈ, ਸਾਡੇ ਸਮਾਜ ਦੀ ਜਿੱਤ ਹੈ ਕਿ ਪ੍ਰਸ਼ਾਸਨ ਨੂੰ ਜਿਹੜਾ ਘੁੱਟਨਿਆਂ ਦੇ ਬਲ ਝੁਕਣਾ ਪਿਆ ਤੇ ਉਹਨਾਂ ਲੋਕਾਂ ਨੂੰ ਵੀ ਝੁਕਣਾ ਪਿਆ ਜਿਨ੍ਹਾਂ ਦੀ ਧੌਣ ਵਿੱਚ ਜਾਤ ਦਾ ਕਿੱਲਾ। ਤੇ ਦੋਸਤੋ, ਦੂਸਰੀ ਗੱਲ ਦੱਸ ਦਵਾਂ ਕਿ ਇਹ ਮਾਮਲਾ ਵਿਸ਼ਵਦੀਪ ਦਾ ਨਹੀਂ ਸੀ, ਇਹ ਮਾਮਲਾ ਸੀ ਪੂਰੇ ਐਸੀ ਭਾਈਚਾਰੇ ਦਾ, ਸਮੂਹ ਐਸੀ ਸਮਾਜ ਦਾ, ਕਿਉਂਕਿ ਇਹ ਸਾਡੀ ਤਾਕਤ ਹੈ, ਇਹ ਵਾਲਮੀਕਨ ਮਜ਼ਹਬੀ ਸਿੱਖ ਸਮਾਜ ਦੀ ਤਾਕਤ ਹੈ। ਤੇ ਜਦੋਂ ਤਾਕਤ ਘਸੁੰਨ ਬਣਦੀ ਹੈ ਤੇ ਫਿਰ ਮਨੂਵਾਦੀਆਂ ਦੇ ਸਿੱਧੇ ਜਬਾੜਿਆਂ ਤੇ ਠੁੱਕਦੀ ਜਾ ਕੇ। ਤੇ ਇਹ ਤੁਹਾਡੀ ਤਾਕਤ ਦਾ ਵਧਾਈ ਹੈ ਸਾਰਿਆਂ ਨੂੰ ਹੀ, ਪੂਰੀ ਕੌਮ ਨੂੰ, ਸਾਰੀ ਜਥੇਬੰਦੀਆਂ ਨੂੰ, ਕਿ ਜਿਨ੍ਹਾਂ ਨੇ ਦੀਪ ਦਸ਼ਾਨੰਦ ਦੀ ਵੀਡੀਓ ਨੂੰ ਦੇਖ ਕੇ ਹਰ ਪਾਸੇ ਹੱਲਾ ਮਾਰਿਆ, ਵੀਡੀਓ ਤੋਂ ਵੀਡੀਓ ਪਾਈਆਂ, ਵੀਡੀਓ ਨੂੰ ਉਹਦੇ ਪਰਿਵਾਰ ਦੇ ਵਿੱਚ ਖੜ ਕੇ ਜਿਹੜੀ ਵੀਡੀਓ ਪਾਈ ਗਈ ਸੀ ਉਹਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ। ਤਮਾਮ ਚੈਨਲਾਂ ਦਾ ਧੰਨਵਾਦ ਹੈ ਜਿਹੜੇ ਸਾਡੇ।
ਆਪਣੇ ਚੈਨਲ ਜਿਹੜੇ ਸਾਡੇ ਕੌਮ ਦੇ, ਸਾਡੇ ਸਮਾਜ ਦੇ, ਜਿਨ੍ਹਾਂ ਨੇ ਵੱਧ ਤੋਂ ਵੱਧ ਉਸ ਵੀਡੀਓ ਨੂੰ ਸ਼ੇਅਰ ਕੀਤਾ। ਤੇ ਦੋਸਤੋ, ਇਹ ਤੁਹਾਡੀ ਜਿੱਤ ਹੈ, ਇਹ ਕੌਮ ਦੀ ਜਿੱਤ ਹੈ, ਇਹ ਸਮਾਜ ਦੀ ਜਿੱਤ ਹੈ, ਇਹ ਬਾਬਾ ਸਾਹਿਬ ਅੰਬੇਡਕਰ ਦੇ ਦਿੱਤੇ ਹੋਏ ਅਧਿਕਾਰਾਂ ਦੀ ਜਿੱਤ ਹੈ। ਬਾਬਾ ਸਾਹਿਬ ਅੰਬੇਡਕਰ ਦੇ ਦਿੱਤੇ ਹੋਏ ਅਧਿਕਾਰ ਆਰਟੀਕਲ ਉੱਨੀ ਦੀ ਜਿੱਤ ਹੈ, ਜਿਹਦੇ ਨਾਲ ਅਸੀਂ ਧਰਨਾ ਉਲੀਕਿਆ ਸੀ ਉੱਨੀ ਤਰੀਕ ਦਾ, ਯਾਨੀ ਕਿ ਕੱਲ੍ਹ ਦਾ। ਪਰ ਪ੍ਰਸ਼ਾਸਨ ਉਸ ਤੋਂ ਪਹਿਲਾਂ ਹੀ ਝੁਕ ਗਿਆ। ਬਾਰ-ਬਾਰ ਦੀਪ ਦਸ਼ਾਨੰਦ ਨੂੰ ਵੀ ਪ੍ਰਸ਼ਾਸਨ ਵੱਲੋਂ ਫੋਨ ਆ ਰਹੇ ਸੀ ਕਿ ਧਰਨਾ ਨਾ ਲਾਇਆ ਜਾਵੇ, ਧਰਨਾ ਨਾ ਲਾਇਆ ਨਾ ਲਾਇਆ ਜਾਵੇ। ਪਰ ਦੀਪ ਦਸ਼ਾਨੰਦ ਪ੍ਰਸ਼ਾਸਨ ਨੂੰ ਬਾਰ-ਬਾਰ ਇੱਕੋ ਹੀ ਗੱਲ ਕਹਿ ਰਿਹਾ ਸੀ ਕਿ ਜਦੋਂ ਪਰਚਾ ਕੈਂਸਲ ਕਰ ਦਿਓਗੇ ਤੇ ਬਾਇੱਜ਼ਤ ਬਰੀ ਕਰ ਦਿਓਗੇ ਵਿਸ਼ਵਦੀਪ ਨੂੰ, ਐਸਸੀ ਸਮਾਜ ਦੀ ਮਾਣ ਤੇ ਮਰਿਆਦਾ ਬਰਕਰਾਰ ਰਹੇਗੀ, ਤੇ ਉਦੋਂ ਸੋਚਾਂਗੇ ਕਿ ਧਰਨਾ ਲਾਈਏ ਜਾਂ ਨਾ ਲਾਈਏ। ਤੇ ਨਾਲ ਹੀ ਨਾਲ ਇਹ ਵੀ ਗੱਲ ਪ੍ਰਸ਼ਾਸਨ ਨਾਲ ਕੀਤੀ ਜਾ ਰਹੀ ਸੀ ਕਿ ਜਿਹੜੇ ਉਹ ਦੋਸ਼ੀ ਨੇ, ਜਿਨ੍ਹਾਂ ਨੇ ਪਰਚਾ ਕਰਵਾਇਆ, ਵੀ ਉਹਨਾਂ ਤੇ ਵੀ ਐਫ ਆਈ ਆਰ ਦਰਜ ਹੋਵੇ ਐਟਰੋਸਿਟੀ ਐਕਟ, ਐਸਸੀ ਐਕਟ ਦੀ, ਕਿ ਜਿਹੜਾ ਝੂਠਾ ਮੁਕੱਦਮਾ ਦਰਜ ਕਰਵਾਇਆ ਗਿਆ ਇੱਕ ਵੀਰ ਤੇ, ਐਸਸੀ ਭਾਈਚਾਰੇ ਦੇ ਵੀਰ ਤੇ। ਤੇ ਤੁਹਾਡੇ ਜਿੱਤ ਆ ਦੋਸਤੋ, ਤੁਹਾਡੇ ਦਿੱਤੇ ਹੋਕੇ ਦੀ ਜਿੱਤ ਹੈ। ਤੇ ਦੋਸਤੋ, ਹੁਣ ਮੈਂ ਆਪਣੇ ਵੀਰ ਨੂੰ ਕਹੂੰਗਾ, ਵਿਸ਼ਵਦੀਪ ਨੂੰ, ਜੇ ਵੀਡੀਓ ਨੂੰ ਸੁਣੇ ਤੇ ਹੁਣ ਇਹ ਸਮਝੇ ਕਿ ਵਿਸ਼ਵਦੀਪ ਕਿ ਉਹਦਾ ਆਪਣਾ ਕੌਣ ਹੈ ਤੇ ਬੇਗਾਨਾ ਕੌਣ ਹੈ। ਬੇਗਾਨਿਆਂ ਨੂੰ, ਜਿਨ੍ਹਾਂ ਨੂੰ ਆਪਣਾ ਸਮਝੀ ਬੈਠਾ ਸੀ, ਉਹ ਮੈਦਾਨ 'ਚ ਨਹੀਂ ਆਏ, ਪਰ ਮੈਦਾਨ 'ਚ ਅੱਜ ਕੌਮ ਆਈ, ਸਮਾਜ ਆਇਆ, ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਆਇਆ, ਤੇ ਇਹ ਜਿੱਤ ਤਾਂ ਹੀ ਹੋਈ ਹੈ। ਤੇ ਦੋਸਤੋ, ਪਰਿਵਾਰ ਨੂੰ ਵਧਾਈਆਂ ਦਊਂਗਾ ਤੇ ਨਾਲ ਨਾਲ ਇੱਕ ਪਰਿਵਾਰ ਨੂੰ ਗੱਲ ਕਹੂੰਗਾ ਕਿ ਪਰਿਵਾਰ ਜਦੋਂ ਵੀ ਹੁਣ ਵੀਡੀਓ ਅਪਲੋਡ ਕਰੇ ਤੇ ਜੈ ਭੀਮ ਦਾ ਨਾਰਾ ਜ਼ਰੂਰ ਬੋਲੇ, ਜੈ ਭੀਮ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਅੱਜ ਜੈ ਭੀਮ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਹੀ ਉਹ ਛੋਟਾ ਵੀਰ ਦੀਪ, ਛੋਟਾ ਵੀਰ ਵਿਸ਼ਵਦੀਪ ਜਿਹੜਾ ਜੇਲ੍ਹ ਚੋਂ ਬਾਹਰ ਆ ਰਿਹਾ ਹੈ। ਕਿਉਂਕਿ ਜੇ ਬਾਬਾ ਸਾਹਿਬ ਅੰਬੇਡਕਰ ਨੇ ਆਰਟੀਕਲ ਉੱਨੀ ਚ ਅਧਿਕਾਰ ਨਾ ਦਿੱਤਾ ਹੁੰਦਾ ਬੋਲਣ ਦਾ, ਧਰਨੇ ਲਾਉਣ ਦਾ, ਤੇ ਫਿਰ ਅੱਜ ਜੰਗ ਜਿੱਤ ਨਹੀਂ ਸਕਦੇ ਸੀ। ਇਸ ਕਰਕੇ ਵਧਾਈ ਦਊਂਗਾ ਪੂਰੀ ਕੌਮ ਨੂੰ, ਪੂਰੇ ਸਮਾਜ ਨੂੰ, ਤੇ ਨਾਲ ਹੀ ਨਾਲ ਦੱਸਣਾ ਚਾਹੂੰਗਾ ਸਰਕਾਰਾਂ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਕਿ ਅੱਗੇ ਤੋਂ ਕਿਸੇ ਤੇ ਵੀ ਝੂਠਾ ਪਰਚਾ ਪਾਉਣ ਤੋਂ ਪਹਿਲਾਂ ਪ੍ਰਸ਼ਾਸਨ ਇਹ ਦੇਖ ਲਵੇ ਕਿ ਵਾਲਮੀਕੀ ਸਮਾਜ ਕਿੰਨੀ ਤਾਕਤ ਵਿੱਚ ਬੈਠਾ ਹੈ, ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਕਿੰਨੀ ਤਾਕਤ ਵਿੱਚ ਵਿੱਚ ਬੈਠਾ ਹੈ, ਕਿ ਪਹਿਲਾਂ ਝੂਠਾ ਪਰਚਾ ਪਾਉਂਦੇ ਜੇ ਤੇ ਬਾਅਦ ਚ ਉਹਨੂੰ ਕੈਂਸਲ ਕਰਦੇ ਜੇ, ਤੇ ਇਦਾਂ ਦੀ ਨੌਬਤ ਨਾ ਆਵੇ। ਜਦੋਂ ਵੀ ਐਸਸੀ ਭਾਈਚਾਰੇ ਦੀ ਗੱਲ ਹੋਵੇ, ਪੂਰਾ ਕਲੀਅਰ ਕਰਕੇ ਜਿਹੜੀ ਵੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ। ਤੇ ਇਸ ਕਰਕੇ ਇਹ ਹੋਕਾ ਸਾਡਾ, ਜੇ ਅਸੀਂ ਯਾਦ ਦੁਆਰੇ ਜਿੰਨੇ ਵੀ ਅੱਜ ਤੱਕ ਸੰਘਰਸ਼ ਕੀਤੇ ਨੇ, ਉਹ ਸੰਘਰਸ਼ ਹਮੇਸ਼ਾ ਹੀ ਵਾਲਮੀਕੀ ਸਮਾਜ ਜਿੱਤਦਾ ਰਿਹਾ। ਤੇ ਇਹ ਵੀ ਸੰਘਰਸ਼ ਜਿਹੜਾ, ਇਹ ਸੰਘਰਸ਼ ਦੀ ਵੀ ਆਵਾਜ਼ ਸਭ ਤੋਂ ਪਹਿਲਾਂ ਵਾਲਮੀਕੀ ਸਮਾਜ ਨੇ ਚੱਕੀ ਤੇ ਅੱਜ ਨਾਰਾ ਲਾਣਾ ਚਾਹਾਂਗੇ ਕਿ ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ, ਸਾਡਾ ਏਕਾ ਜਿੰਦਾਬਾਦ। ਤੇ ਥੋੜੀ ਦੇਰ ਨੂੰ ਹੀ ਛੋਟਾ ਵੀਰ ਵਿਸ਼ਵਦੀਪ ਜਿਹੜਾ ਜੇਲ੍ਹ ਚੋਂ ਬਾਹਰ ਆ ਜਾਏਗਾ ਤੇ ਕੌਮ ਦੀ ਜਿੱਤ ਹੈ। ਦੇਖਦੇ ਆ ਉਸ ਤੋਂ ਬਾਅਦ ਕਿ ਕੱਲ ਫਾਜ਼ਿਲਕਾ ਇਕੱਠੇ ਹੁੰਨੇ ਆ ਆਪਣੀ ਸ਼ਕਤੀ ਦਿਖਾਉਣ ਦੇ ਲਈ, ਆਪਣੀ ਤਾਕਤ ਦਿਖਾਉਣ ਦੇ ਲਈ, ਆਪਣਾ ਸ਼ਕਤੀ ਪ੍ਰਦਰਸ਼ਨ ਦਿਖਾਉਣ ਦੇ ਲਈ। ਜ਼ਰੂਰੀ ਨਹੀਂ ਹੈ ਕਿ ਐਸਐਸਪੀ ਦਫ਼ਤਰ ਜਾਵਾਂਗੇ, ਕਿਤੇ ਵੀ ਇਕੱਠੇ ਹੋ ਕੇ ਆਪਣੀ ਸ਼ਕਤੀ ਪ੍ਰਦਰਸ਼ਨ ਜ਼ਰੂਰ ਦਿਖਾਵਾਂਗੇ ਕਿ ਸਾਡੀ ਸ਼ਕਤੀ ਹੈ, ਸਾਡਾ ਤਾਕਤ ਹੈ, ਸਾਡੀ ਤਾਕਤ ਹੈ ਕਿ ਅੱਜ ਜੇ ਵਿਸ਼ਵਦੀਪ ਜੇਲ੍ਹ ਚੋਂ ਬਾਹਰ ਆਇਆ ਤੇ ਇਹ ਸਿਰਫ ਸਾਡੇ ਦਿੱਤੇ ਹੌਕੇ ਦੀ, ਸਾਡੀ ਤਾਕਤ ਦੀ ਜਿੱਤ ਹੈ। ਤੇ ਦੱਸਣਾ ਚਾਹੂੰਗਾ ਬਾਰ-ਬਾਰ, ਇਹ ਵਿਸ਼ਵਦੀਪ ਦਾ ਮਸਲਾ ਨਹੀਂ ਸੀ, ਇਹ ਮਸਲਾ ਸੀ ਐਸਸੀ ਭਾਈਚਾਰੇ ਦਾ ਕਿ ਜਿਹੜੇ ਝੂਠੇ ਪਰਚੇ ਪ੍ਰਸ਼ਾਸਨ ਵੱਲੋਂ ਜਾਂ ਸਰਕਾਰਾਂ ਵੱਲੋਂ ਕਰਵਾਏ ਜਾਂਦੇ ਆ, ਇਹ ਉਹ ਜਿੱਤ ਹੈ। ਤੇ ਪ੍ਰਸ਼ਾਸਨ ਅੱਗੇ ਤੋਂ ਧਿਆਨ ਰੱਖੇ, ਜੇ ਕਿਸੇ ਵੀ ਐਸਸੀ ਪਰਿਵਾਰ ਦੇ ਵੀਰ ਤੇ, ਭਾਵੇਂ ਉਹ ਛੋਟਾ ਕੋਈ ਅ, ਅਹੁਦੇਦਾਰ ਹੈ, ਭਾਵੇਂ ਕੋਈ ਉਹ ਵੱਡਾ ਅਹੁਦੇਦਾਰ ਹੈ, ਜੇ ਕਿਸੇ ਦੇ ਵਿੱਚ ਝੂਠਾ ਪਰਚਾ ਪਾਇਆ ਜਾਏਗਾ ਤੇ ਆਵਾਜ਼ਾਂ ਇਦਾਂ ਹੀ ਪੰਜਾਬ ਵਿੱਚ ਬੁਲੰਦ ਹੋਣੀਆਂ। ਦੋਸਤੋ, ਦੂਸਰੀ ਗੱਲ ਇੱਕ ਹੋਰ ਕਰਨਾ ਚਾਹੂੰਗਾ ਕਿ ਜਦੋਂ ਤੱਕ ਤੁਹਾਡੀਆਂ ਸਰਕਾਰਾਂ ਨਹੀਂ, ਕਿਉਂਕਿ ਇਹ ਸੰਘਰਸ਼ ਪਹਿਲਾ ਨਹੀਂ ਹੈ ਤੇ ਨਾ ਹੀ ਆਖਰੀ ਹੈ, ਇਹ ਸੰਘਰਸ਼ ਹੁੰਦੇ ਹੀ ਰਹਿਣੇ ਹੈ। ਜਦੋਂ ਤੱਕ ਤੁਹਾਡੀਆਂ ਆਪਣੀਆਂ ਸਰਕਾਰਾਂ ਨਹੀਂ ਆਉਂਦੀਆਂ, ਤੁਹਾਡਾ ਆਪਣਾ ਬਹੁਜਨ ਰਾਜ ਨਹੀਂ ਆਉਂਦਾ, ਜਦੋਂ ਤੱਕ ਤੁਹਾਡੇ ਆਪਣੇ ਐਮਪੀ ਐਮਐਲਏ ਉਹ ਨਹੀਂ ਬਣਦੇ ਜਿਹੜੇ ਤੁਹਾਡੇ ਹੱਕ ਤੇ ਅਧਿਕਾਰਾਂ ਦੀ ਗੱਲ ਹਰ ਸਮੇਂ ਕਰਦੇ ਰਹਿਣ, ਜੇ ਇਦਾਂ ਦਾ ਨਹੀਂ ਹੋਇਆ ਤੇ ਦੋਸਤੋ ਅਤਿਆਚਾਰ ਜਿਹੜਾ ਉਹ ਲਗਾਤਾਰ ਜਾਰੀ ਰਹੇਗਾ। ਇਹ ਚੀਜ਼ ਨੂੰ ਤੁਸੀਂ ਦੇਖ ਸਕਦੇ ਹੋ, ਸੋਚ ਸਕਦੇ ਹੋ। ਸੋ ਇੱਕ ਵਾਰੀ ਫੇਰ ਸਾਰੀ ਜਥੇਬੰਦੀਆਂ ਨੂੰ, ਪੂਰੀ ਕੌਮ ਨੂੰ, ਪੂਰੇ ਸਮਾਜ ਨੂੰ ਵਧਾਈਆਂ, ਵੀਰ ਵਿਸ਼ਵਦੀਪ ਦੇ ਪਰਿਵਾਰ ਨੂੰ ਵਧਾਈਆਂ ਕਿ ਜਥੇਬੰਦੀਆਂ ਦੀ ਗੱਲ ਮੰਨੀ। ਜੋ ਦੀਪ ਦਸ਼ਾਨੰਦ ਨੇ ਉਸ ਪਰਿਵਾਰ ਨੂੰ ਕਿਹਾ ਸੀ ਉੱਨੀ ਤਰੀਕ ਨੂੰ ਧਰਨਾ ਲਾਉਣ ਵਾਸਤੇ, ਉਹ ਦੀਪ ਦਸ਼ਾਨੰਦ ਦੀ ਗੱਲ ਮੰਨੀ ਤੇ ਧੰਨਵਾਦ ਕਰੂੰਗਾ ਉਹਨਾਂ ਦੇ ਪਰਿਵਾਰ ਦਾ ਵੀ ਜਿਹੜੀ ਗੱਲ ਮੰਨੀ ਹੈ।
Incoming voice call from Mohit Chain Pandey.
ਸੋ ਬਹੁਤ ਬਹੁਤ ਧੰਨਵਾਦ ਹੈ ਪਰਿਵਾਰ ਦਾ ਤੇ ਬਹੁਤ ਬਹੁਤ ਧੰਨਵਾਦ ਸਾਰੇ ਜਥੇਬੰਦੀਆਂ ਦਾ।
Incoming voice call.
ਥੋੜੀ ਦੇਰ ਦੇ ਵਿੱਚ ਹੀ ਵਿਸ਼ਵਦੀਪ ਜਿਹੜਾ ਉਹ ਜੇਲ੍ਹ ਚੋਂ ਬਾਹਰ ਹੋਏਗਾ ਛੋਟਾ ਭਰਾ, ਤੇ ਤੁਹਾਡੀ ਜਿੱਤ ਹੈ, ਤੁਹਾਡੇ ਏਕੇ ਦੀ ਜਿੱਤ ਹੈ। ਮੈਂ ਹਮੇਸ਼ਾ ਇੱਕ ਗੱਲ ਕਹਿਣਾ ਹੁੰਦਾ ਕਿ ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਤੇ ਬੇਈਮਾਨਾਂ ਦੇ ਨਾਲ ਜੰਗ ਸੀ, ਜੰਗ ਜਿੱਤੇ ਆ। ਤੇ ਪਰਿਵਾਰ ਨੂੰ ਕਹੂੰਗਾ ਇੱਥੇ ਚੁੱਪ ਹੋ ਕੇ ਨਾ ਬੈਠਿਓ, ਉਹਨਾਂ ਦੋਸ਼ੀਆਂ ਤੇ ਕਾਰਵਾਈ ਕਰਾਉਣ ਦੀ ਮੰਗ ਕਰੀਏ ਜਿਨ੍ਹਾਂ ਨੇ ਝੂਠਾ ਪਰਚਾ ਕਰਵਾਇਆ ਸੀ। ਸੰਪੂਰਨ ਜਿੱਤ ਤਾਂ ਹੋਣੀ ਹੈ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਤੇ ਲਾਈਵ ਵਿੱਚ ਜੁੜੇ ਸਾਰੇ ਵੀਰਾਂ ਦਾ ਧੰਨਵਾਦ ਤੇ ਲਾਈਵ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਨ ਦੀ ਅ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਪਹਿਲਾਂ ਵੀ ਜਦੋਂ ਲਾਈਵ ਹੋਏ ਸੀ ਵੀਰ ਵਿਸ਼ਵਦੀਪ ਦੇ ਘਰ ਦੇ ਵਿੱਚ, ਉਹ ਉਹ ਵੀਡੀਓ ਵੀ ਜਿਹੜੀ ਆ ਜ਼ਿਆਦਾ ਵੀਹ ਹਜ਼ਾਰ ਤੋਂ ਜ਼ਿਆਦਾ ਲੋਕ ਦੇਖ ਚੁੱਕੇ ਆ। ਬੜਾ ਪਿਆਰ ਮਿਲਿਆ, ਬਹੁਤ ਫੋਨ ਆਏ ਆ ਪੂਰੇ ਪੰਜਾਬ 'ਚ ਦੀਪ ਦਸ਼ਾਨੰਦ ਨੂੰ। ਉਹਨਾਂ ਸਾਰੇ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇਸ ਸੰਘਰਸ਼ ਵਿੱਚ ਸਾਥ ਦਿੱਤਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਜੀ। ਸਾਡਾ ਏਕਾ ਜਿੰਦਾਬਾਦ।